ਮੁੱਖ ਮੰਤਰੀ ਭਗਵੰਤ ਮਾਨ ਅੱਜ ਨੰਗਲ ਵਿਖੇ ਪਹੁੰਚੇ ਅਤੇ ਉਹਨਾਂ ਨੇ ਕਿਸਾਨਾਂ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਕਿਸਾਨ ਸੜਕਾਂ ਦੇ ਉੱਤੇ ਧਰਨੇ ਲਾਉਂਦੇ ਸੀ ਗੱਲ-ਗੱਲ ਦੇ ਉੱਤੇ ਜਿਹੜੇ ਆਪਣੀਆਂ ਗੱਲਾਂ ਮਨਵਾਉਣ ਲਈ ਬੈਠ ਜਾਂਦੇ ਸੀ ਅਤੇ ਜਿਹੜੇ ਪਾਣੀਆਂ ਦੇ ਰਾਖੇ ਬਣੇ ਫਿਰਦੇ ਸੀ ਅੱਜ ਇੱਕ ਵੀ ਬੰਦਾ ਨਜ਼ਰ ਨਹੀਂ ਆਉਂਦਾ ਇਹ ਆਪਣੀਆਂ ਸਿਰਫ ਦੁਕਾਨਾਂ ਚਲਾ ਰਹੇ ਸੀ ਕੀ ਕਹਿਣਾ ਮੁੱਖ ਮੰਤਰੀ ਭਗਵੰਤ ਮਾਨ ਦਾ ਉਹ ਤੁਹਾਨੂੰ ਦਿਖਾਉਨੇ ਆ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਦੇ ਕੋਸ਼ਿਸ਼ ਕਰ ਹੁਣ ਪੁੱਛੋ ਕਿ ਫਿਰ exam ਕਿਸਾਨ ਜੀ ਨੇ ਨਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਵਿਹਾਂ ਯਾਰ ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਗੇ ਨਾ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਦਾਰ ਇਥੇ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਨੇ ਇਹਨਾਂ ਨੇ ਕੱਲੇ ਹਾਈਵੇ ਓਪਨੇ ਆਓ ਫਿਰ ਇੱਥੇ ਕੋਈ ਗਵਰਨਰ ਸੀ ਹੈਗੇ ਕੋਈ ਜ਼ਰੂਰਤ ਨਹੀਂ ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਗੱਲ ਦੀ ਮੰਗ ਕਰਨ ਹੋਰ ਪਾਣੀ ਕੀ ਦਾ ਵਿਚਾਰੇ ਖੇਤਾਂ ਦੇ ਵਿਚਾਰੇ ਆ ਅਧਰਿਕ ਤੇ ਹੁਣ ਸਾਰੇ ਹੋਰ ਜਿਹੜੇ ਪਾਣੀਆਂ ਦੇ ਰੱਖੇ ਜਿਵੇਂ ਜਿਗਾ ਧਰਨੇ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖਿਆ ਸੀ ਕਦੇ ਬੁੱਢੇ ਨਾਲੇ ਤੇ ਬਹਿ ਗਏ ਕਦੇ ਕਿਤੇ ਬਹਿ ਗਏ ਕਦੇ ਕਿਤੇ ਬਹਿ ਕਿਤੇ ਨਹੀਂ ਆਉਂਦੇ ਉਹਨਾਂ ਤੋਂ ਮਿਲਿਆ ਕੋਈ ਤੋਂ ਨਾ ਬਸ ਬਸ ਉਹ ਤਾਂ ਆਮਤ ਚਲਾਉਂਦੇ ਆ ਕੰਨਾਂ ਹਾਂ ਬਸ ਉਹਨਾਂ ਦਾ ਵੀ ਵਿਰੋਧ ਹੋਊਗਾ ਪਬਲਿਕ ਕਰੋ ਕਿ ਮੈਂ ਨਹੀਂ ਕਹਿੰਦਾ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹੋਣ ਵੇਹ ਤੇ ਇਸੀ ਨਹੀਂ ਹੈਗੀਆਂ ਸਹੀ ਗੱਲ ਹੈ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਇਹ ਤੇ ਇੱਕ ਮੁਸ਼ਕਿਲ ਹੈ ਤਾਂ ਉਹ ਕਰਮੀਂ ਵਿੰਡੋਟਾ ਕਰਨਾ ਕਰ ਲਏ ਜਿਹਨੇ ਪੋੜੇ ਕਰ ਦਿੱਤੇ ਉੱਤੇ ਕਿੰਨਾ ਕੰਮ ਆਉਂਦਾ ਵਾ ਆਹ ਗੱਲ ਤੱਕ ਟਟ-ਟਟੇ ਬੰਨੀ ਚਾਹੀਦੀ ਮਾਮਾ ਪੈਣਾ ਆ ਮਾਮਾ ਪੈਣਾ ਆ ਗਿਆ ਉਹ ਦਿਨ ਭਾਰੀ ਦਿਨ ਤੇ ਚਾਹੀਏ ਕੋਣ ਨੇ ਦਿੱਤਨੀ ਹੈ ਛੁੱਲਿਆਂ ਦੀ ਫਿਕਰ ਕਰਨ ਵਾਲੀ ਹੈ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੋਂ ਨੂੰ ਇਹ ਤਾਂ ਕੋਈ ਹੋਰ ਲੜਾਈ ਹੈ ਸਹਰਾ ਦੇਾਂਗੇ ਖੋਕੇ ਹਾਂ ਚਲੋ ਆਈ ਆਈ ਹੋਏ ਦੇਣਾ ਨਹੀਂ ਕੋਈ ਗੱਲ ਨਹੀਂ ਹਰਜੋਤ ਪੈਂਸ ਜੀ ਇੱਥੇ ਖੜੇ ਸਾਡੇ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹਵੇਅਤ ਹੈ ਪੁਲਿਸ ਆਗਮੇਤ ਹੈ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਮੰਗੇ ਇਹ ਤਾਂ ਧਰਤੀ ਉਹ ਹੈ ਜਿੱਥੇ ਜਿਹੜੀ ਮਤਲਬ ਲੱਖਾਂ ਲੋਕਾਂ ਨੂੰ ਲੰਘਾ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਫੱਕਾ ਮਰਜੀ ਬੱਲੇ ਹੁਣ ਥੋੜੇ ਨਾਲ ਮੈਂ ਹੁਣ ਥੋੜਾ মিডিਆ ਨੂੰ ਸੰਬੋਧਨ ਕਰਕੇ ਥੋੜਾ ਬਾਲ ਮੈਂ ਇਹ ਵਿਅਸਤ ਨਾਲ ਗੱਲ ਕਰਦਾ ਮੈਂ ਕਿਉਂ ਮੈਂ ਫਿਰ ਹੂੰਗਾ ਮੈਂ ਪਤਾ ਕਰਦਾ ਕਿ ਤੇ ਦੁਆਰੇ ਨਾਲ ਇੱਧਰੋਂ ਗੱਡੀਆਂ ਤੇ ਚਰਨ ਜਿਹਨੂੰ ਮੈਂ ਕਹਾਂ ਜਨ ਫੇਰ ਆ ਜਾਂਦੇ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਤੇ ਇੱਧਰੋਂ ਤੇਰਾ ਚੱਲੀਏ ਹੋਰ ਕੀ ਕਰੀਏ ਇਹ ਪੀਬੀਐਮ ਵੀ ਆਪਣੀਆਂ ਸਾਰੀਆਂ ਆਦੇ ਨੀ ਕਿ ਨੀ ਜਗ੍ਹਾ ਮੱਲੀ ਹੋਈ ਇਹਨਾਂ ਨੇ ਸਾਰੀ ਆਪਣੀ ਹੈ ਹਾਂ ਮੈਨੂੰ ਪਤਾ ਹੈ ਪਤਾ ਹੀ ਹੋ ਮੈਂ ਇੱਧਰ ਨੋ ਆਇਆ ਮੈਂ ਅੱਜ ਕਿਤੇ ਉੜ ਜਾਣਾ ਸੀ ਪਰ ਮੈਂ ਕੀ ਕਰਾਂ ਕੋਈ ਗੱਲ ਨਹੀਂ ਤੁਹਾਡੇ ਹੌਸਲੇ ਦੀ ਮੈਂ ਦਾਤ ਜਨਾ